ਧੱਕਾ ਬੰਦ ਕਰੋ, ਦੋਵਾਂ ਨਹਿਰਾਂ ਨੂੰ ਅਸੀਂ ਹੋਰ ਝੱਲਾਂਗੇ।
ਹਾਂ।
ਪੰਜਾਬ ਨੂੰ ਡੋਬਣ ਵਾਲੀਆਂ ਗੱਲਾਂ ਚੱਲਣ ਇਹ ਪੂਰੀਆਂ ਗੰਦੀਆਂ ਰਾਜਨੀਤੀ। ਆਹ ਵੇਖ ਲਓ ਆਪੇ ਤੁਹਾਡੇ
ਆਹ ਬੰਦ ਪਈਆਂ, ਉਧਰ ਸਾਰੇ ਗੇਟ ਖੋਲੇ ਪਏ ਹੈਗੇ।
ਨਾਲ ਗੱਲ ਕਰੋ, ਅਸੀਂ ਅਸੀਂ ਰੋਡ ਜਾਮ ਕਰਾਂਗੇ ਜਾਂ ਨਹੀਂ। ਉਹ ਆਵਾਜ਼ ਮਾਰ ਕੇ ਲਿਆਓ ਉਹਨਾਂ ਨੂੰ, ਉਹਨਾਂ ਤੁਹਾਡੇ ਸਾਹਮਣੇ ਅੱਗੇ ਚੁੱਕੋ। ਧੱਕਾ ਬੰਦ ਕਰੋ, ਦੋਵਾਂ ਨਹਿਰਾਂ ਨੂੰ ਅਸੀਂ ਹੋਰ ਝੱਲਾਂਗੇ।
ਹਾਂ।
ਧੱਕਾ ਬੰਦ ਕਰੋ, ਦੋਵਾਂ ਨਹਿਰਾਂ ਨੂੰ ਅਸੀਂ ਹੋਰ ਝੱਲਾਂਗੇ।
ਹਾਂ।
ਪੰਜਾਬ ਨੂੰ ਡੋਬਣ ਵਾਲੀਆਂ ਗੱਲਾਂ ਚੱਲਣ ਇਹ ਪੂਰੀਆਂ ਗੰਦੀਆਂ ਰਾਜਨੀਤੀ। ਆਹ ਵੇਖ ਲਓ ਆਪੇ ਤੁਹਾਡੇ
ਆਹ ਬੰਦ ਪਈਆਂ, ਉਧਰ ਸਾਰੇ ਗੇਟ ਖੋਲੇ ਪਏ ਹੈਗੇ।
ਨਾਲ ਗੱਲ ਕਰੋ, ਅਸੀਂ ਅਸੀਂ ਰੋਡ ਜਾਮ ਕਰਾਂਗੇ ਜਾਂ ਨਹੀਂ। ਉਹ ਆਵਾਜ਼ ਮਾਰ ਕੇ ਲਿਆਓ ਉਹਨਾਂ ਨੂੰ, ਉਹਨਾਂ ਤੁਹਾਡੇ ਸਾਹਮਣੇ ਅੱਗੇ ਚੁੱਕੋ। ਧੱਕਾ ਬੰਦ ਕਰੋ, ਦੋਵਾਂ ਨਹਿਰਾਂ ਨੂੰ ਅਸੀਂ ਹੋਰ ਝੱਲਾਂਗੇ।
ਹਾਂ।
ਧੱਕਾ ਬੰਦ ਕਰੋ, ਦੋਵਾਂ ਨਹਿਰਾਂ ਨੂੰ ਅਸੀਂ ਹੋਰ ਝੱਲਾਂਗੇ।
ਹਾਂ।
ਪੰਜਾਬ ਨੂੰ ਡੋਬਣ ਵਾਲੀਆਂ ਗੱਲਾਂ ਚੱਲਣ ਇਹ ਪੂਰੀਆਂ ਗੰਦੀਆਂ ਰਾਜਨੀਤੀ। ਆਹ ਵੇਖ ਲਓ ਆਪੇ ਤੁਹਾਡੇ
ਆਹ ਬੰਦ ਪਈਆਂ, ਉਧਰ ਸਾਰੇ ਗੇਟ ਖੋਲੇ ਪਏ ਹੈਗੇ।
ਨਾਲ ਗੱਲ ਕਰੋ, ਅਸੀਂ ਅਸੀਂ ਰੋਡ ਜਾਮ ਕਰਾਂਗੇ ਜਾਂ ਨਹੀਂ। ਉਹ ਆਵਾਜ਼ ਮਾਰ ਕੇ ਲਿਆਓ ਉਹਨਾਂ ਨੂੰ, ਉਹਨਾਂ ਤੁਹਾਡੇ ਸਾਹਮਣੇ ਅੱਗੇ ਚੁੱਕੋ। ਧੱਕਾ ਬੰਦ ਕਰੋ, ਦੋਵਾਂ ਨਹਿਰਾਂ ਨੂੰ ਅਸੀਂ ਹੋਰ ਝੱਲਾਂਗੇ।
ਹਾਂ।
ਧੱਕਾ ਬੰਦ ਕਰੋ, ਦੋਵਾਂ ਨਹਿਰਾਂ ਨੂੰ ਅਸੀਂ ਹੋਰ ਝੱਲਾਂਗੇ।